ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਿਆਰੀ ਗੁੱਡਾਂਗੇ। ਆਹ ਦੋਸਤੋ, ਉਹ ਵਾਹਣ ਆ ਜਿਹੜਾ ਆਪਾਂ ਪਿਛਲੀ ਵੀਡੀਓ ਬਣਾਈ ਸੀਗੀ, ਉਦੋਂ ਆਪਾਂ ਰੇਹ ਨਹੀਂ ਸੁੱਟੀ ਸੀਗੀ। ਉਹ ਰੇਹ ਦੇ ਵਿੱਚ, ਉਸ ਤੋਂ ਬਾਅਦ ਦੋਸਤੋ ਵਾਹਣ ਆਪਾਂ ਵਹਾਤਾ ਸੀਗਾ, ਸੁਹਾਗਾ ਸੁਹਾਗਾ ਹਲ ਹੁਲ ਮਾਰ ਕੇ ਤੇ ਵਾਹਣ ਜਿਹੜਾ ਬੀਜ ਕੇ ਮੁੜ ਕੇ ਪਾਣੀ ਇਹਦੇ ਛੱਡਤਾ ਸੀਗਾ। ਤੇ ਉਸ ਤੋਂ ਬਾਅਦ ਦੋਸਤੋ ਆਹ ਸੜਕ ਆ ਗਈ ਇੱਧਰੋਂ। ਅੱਜ ਵਿਹਲੇ ਸੀ ਦੁਪਹਿਰੇ ਜੇ, ਸੋ ਦੋਸਤੋ ਸੋਚਿਆ ਚੱਲ ਜਾ ਆਉਣੇ ਆ ਖੇਤ, ਦੋ ਘੜੀ ਕੰਮ ਕਰ ਲੈਂਦੇ ਆ। ਆਇਓ ਦੋਸਤੋ, ਫਿਰ ਉਧਰ ਚੱਲਦੇ ਆ। ਤੁਸੀਂ ਦੇਖ ਸਕਦੇ ਹੋ ਦੋਸਤੋ, ਇਹ ਵਾਹਣ ਬਹੁਤ ਹੀ ਵਧੀਆ ਵਾਹਣ ਹੈਗਾ, ਸਾਰਾ ਕੁਛ ਹਨਾ ਇੱਥੇ ਹੁੰਦਾ ਹੈ। ਆਹ ਦੋਸਤੋ, ਆਪਾਂ ਇੱਧਰਲੇ ਪਾਸੇ ਸਬਜ਼ੀ ਲਾਈ ਹੈ। ਸਬਜ਼ੀ ਤੁਸੀਂ ਦੇਖ ਸਕਦੇ ਹੋ, ਸਾਰੇ ਟਾਈਪ ਦੀ ਲਾਈ ਹੈ। ਤੇ ਉਹ ਸਾਹਮਣੇ ਮੋਟਰ ਆ ਗਈ, ਵਧੀਆ ਪਾਣੀ ਮੋਟਰ ਦਾ ਦੇਖ ਸਕਦੇ ਹੋ। ਆਹ ਵਾਲੀ ਕਿਆਰੀ ਗੁੱਡਣੀ ਆ ਦੋਸਤੋ, ਆਹ ਵਾਲੀ ਕਿਆਰੀ ਕਹੀ ਨਾਲ ਗੁੱਡਾਂਗੇ। ਇੱਥੇ ਗੁੱਡ ਕੇ ਗੰਢੇ ਲਾਵਾਂਗੇ ਦੋਸਤੋ। ਇਹ 'ਚ ਰੇਹ ਪਾਈ ਸੀ ਪਹਿਲਾਂ, ਰੇਹ ਨਾਲ ਵਧੀਆ ਹੁੰਦੇ ਆ ਕਹਿੰਦੇ। ਇੱਧਰ ਸਬਜ਼ੀ ਇਸ ਤੋਂ ਦੂਜੀ ਆ ਗਈ ਆਪਣੀ, ਉਹਦੇ ਵੀ ਦਿਖਾਈ ਸੀ ਆਪਾਂ। ਲਸਣ ਗੰਢੇ, ਲਸਣਾਂ ਤੇ ਦੋਸਤੋ ਆਪਾਂ ਉਹ ਰੇਹ ਵਾਲਾ ਪਾਣੀ ਜਿਹਾ ਪਾਤਾ ਸੀ, ਉਹਦੇ ਕਰਕੇ ਮੱਚ ਜੇ ਗਈ ਥੋੜ੍ਹੀ ਜਿਹੀ। ਆਹ ਦੇਖੋ, ਪੱਤੇ ਪੀਲੇ ਜਿਹੇ ਪੈ ਗਏ। ਊਂ ਤਾਂ ਠੀਕ ਆ, ਤੇ ਦੇਖ ਸਕਦੇ ਹੋ ਪੱਤੇ ਪੀਲੇ ਪੈ ਗਏ ਡੱਕੇ ਜਿਹੜੇ। ਇੱਧਰਲੇ ਪਾਸੇ ਦੋਸਤੋ ਆਪਣੇ ਆਪਾਂ ਦਿਖਾਉਣੇ ਆ। ਗੋਭੀ ਬਹੁਤ ਸੋਹਣੀ ਹੋਈ ਆ ਦੋਸਤੋ ਆਪਣੀ, ਗੋਭੀ ਦੇ ਪੱਤੇ ਬਹੁਤ ਸੋਹਣੇ ਹੋਏ ਹੈਗੇ, ਵਧੀਆ ਗੋਭੀ ਹੋਈ ਹੈ। ਸਬਜ਼ੀ ਸਾਰੀ ਸੋਹਣੀ ਹੋਈ ਹੈ, ਯਾਨੀ ਕਿ ਉੱਧਰਲੀ ਵੀ ਸੋਹਣੀ ਹੋਈ ਆ, ਆਹ ਵੀ ਸੋਹਣੀ ਹੋਈ ਹੈ। ਇੱਥੇ ਵੀ ਚੱਲ ਸੋਚਿਆ ਗੰਢੇ ਲਾ ਦਈਏ, ਕੋਲੇ ਮੋਟਰ ਆ ਹਨਾ, ਆਪਦਾ ਪਾਣੀ ਆ, ਚੱਲ ਆਪਦੇ ਪਾਣੀ ਦਾ ਕੀ ਹੁੰਦਾ ਹਨਾ, ਲਾ ਦਿੰਦੇ ਆ। ਕਦੋਂ ਮਰਜ਼ੀ ਮੋਟਰ ਛੱਡੀ, ਕਦੋਂ ਮਰਜ਼ੀ ਬੰਦ ਕਰਤੀ। ਆਪਾਂ ਕਿਹੜਾ ਕਿਸੇ ਦੀ ਪੁੱਛ ਕੇ ਲਾਉਣੇ ਆ, ਆਪਦੀ ਤੋਂ ਲਾਉਣੇ ਹੈਗੇ। ਐਂ ਥੋੜ੍ਹੀ ਆ ਵੀ ਹੁਣ ਅਗਲਾ ਲਾਉਣ ਨਹੀਂ ਦਊਗਾ। ਆਪਾਂ ਆਪਦੀ ਮੋਟਰ ਦਾ ਪਾਣੀ ਨਾਲੇ ਸਬਜ਼ੀ ਲਾਵਾਂਗੇ, ਨਾਲੇ ਆਪਣਾ ਵਾਹਣ ਆ ਜਿਹੜਾ ਸਰ੍ਹੋਂ ਬੀਜੀ ਆ, ਉਹ ਸਾਂਭਾਂਗੇ ਪਾਣੀ ਨਾਲ ਹਨਾ। ਸੋ ਇਹ ਚੀਜ਼ਾਂ ਸੋਚ ਕੇ, ਚਲੋ ਠੀਕ ਆ ਦੋਸਤੋ, ਅਗਲੀ ਵੀਡੀਓ ਦੇ ਵਿੱਚ ਮਿਲਦੇ ਆਂਗੇ। ਸੋ।